ਅ, ਬੀਤੀ ਸ਼ਾਮ ਨੂੰ ਛੇ ਵਜੇ ਦੇ ਕਰੀਬ ਫਲਾਈਓਵਰ ਦੀ ਕੰਧ ਜੋ ਹੈ ਥੱਲੇ ਡਿੱਗ ਪੈਂਦੀ ਹੈ।
ਕੱਲ ਸਡਨ ਬਰਸਾਤਾਂ ਦੇ ਕਰਕੇ ਪਹਿਲਾਂ ਕੰਧ ਗਿਰ ਗਈ ਸੀ ਤੇ ਆਪਾਂ ਇਹਨੂੰ ਕੰਮ ਜਦੋਂ ਸ਼ੁਰੂ ਕਰਾਇਆ ਇਹਦਾ, ਤੇ ਇਹ ਉੱਪਰੋਂ ਦੁਬਾਰਾ ਫੇਰ ਗਿਰ ਗਈ। ਹੁਣ ਆਪਾਂ ਇਹਦਾ ਕੰਮ ਕਰਾ ਰਹੇ ਹਾਂ ਸਾਰਾ ਰਿਪੇਅਰ ਦਾ। ਮੈਡਮ, ਉਹਦਾ ਹੁਣ ਹੱਲ ਇਹੀ ਅਸੀਂ ਪਰਮਾਨੈਂਟ ਕਰ ਦਿੰਦੇ ਕਿ ਇੱਥੇ ਅਸੀਂ ਜਿਹੜੀ ਆ ਫਿਲਹਾਲ ਤਾਂ ਅਸੀਂ ਇੱਕ ਟੈਂਪਰੇਰੀ ਦੀਵਾਰ ਕਰ ਦਾਂਗੇ, ਪਰ ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਪੂਰਾ ਇੱਕ ਕੰਕਰੀਟ ਦੀ ਦੀਵਾਰ ਦਾ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਕਿ ਤਾਂ ਕਿ ਉਸ ਚੀਜ਼ ਦੀ ਮਾਰ ਪਵੇ ਨਾ ਦੁਬਾਰਾ ਕਦੇ।
ਇਹ ਬੇਸਿਕਲੀ ਮੈਡਮ, ਇਹ ਕੰਧ ਉੱਪਰੋਂ ਡਿੱਗੀ ਸੀ ਦੋ ਤੋਂ ਤਿੰਨ ਫੁੱਟ, ਮਗਰ ਅਸੀਂ ਨੀਚੋਂ ਫਾਊ- ਅਹ ਮਤਲਬ ਕਿ ਫਾਊਂਡੇਸ਼ਨ ਲੈਵਲ ਤੋਂ ਦੁਬਾਰਾ ਚੱਕ ਰਹੇ ਤਾਂ ਕਿ ਇਨ ਫਿਊਚਰ ਦਿੱਕਤ ਨਾ ਆਵੇ।
ਤੁਸੀਂ ਦੇਖ ਰਹੇ ਹੋ the city headlines, ਮੈਂ ਅਲੀਸ਼ਾ। ਇਸ ਵੇਲੇ ਖੜੇ ਆ ਜਗਰਾਵਾਂ ਪੁਲ, ਜੋ ਕਿ ਰਾਮਗੜੀਆ ਕਾਲਜ ਦੇ ਕੋਲ ਕੱਲ ਬੀਤੀ ਰਾਤ ਫਲਾਈਓਵਰ ਦੀ ਕੰਧ ਜੋ ਹੈ ਥੱਲੇ ਡਿੱਗ ਪਈ। ਜਾਨੀ ਮਾਨੀ ਦਾ ਨੁਕਸਾਨ ਹੋਣ ਦਾ ਡਰ ਸੀ, ਪਰ ਬਚਾ ਰਿਹਾ, ਕੋਈ ਨੁਕਸਾਨ ਨਹੀਂ ਹੋਇਆ। ਇਹ ਪੁਲ ਕਾਫੀ ਸਮੇਂ ਪਹਿਲੇ ਅ, ਆਮ ਜਨਤਾ ਦੀ, ਲੁਧਿਆਣੇ ਦੀ ਜਨਤਾ ਦੇ ਲਈ ਅ, ਇੱਕ ਜੋ ਹੈ ਅ, ਆਮ ਜਨਤਾ ਦੇ ਲਈ ਜੋ ਬਣਾਇਆ ਗਿਆ ਸੀ ਤਾਂ ਕਿ ਉਹਨਾਂ ਨੂੰ ਔਖਿਆਈ ਨਾ ਹੋਵੇ। ਤੇ ਤੁਹਾਨੂੰ ਦੱਸ ਦਈਏ, ਇਹ ਪੁਲ ਅ, ਦੇ ਵਿੱਚ ਕਾਫੀ ਜ਼ਿਆਦਾ ਤਰੇੜਾਂ ਆ ਚੁੱਕੀਆਂ ਸੀ। ਪਿਛਲੇ ਦਿਨਾਂ ਦੇ ਵਿੱਚ ਐਮਐਲਏ ਅਸ਼ੋਕ ਪ੍ਰਾਸ਼ਰ ਜੀ ਤੇ ਨਾਲ ਨਗਰ ਨਿਗਮ ਦੇ ਕਮਿਸ਼ਨਰ ਨੇ ਇਸ ਪੁਲ ਦਾ ਦੌਰਾ ਕੀਤਾ ਸੀ ਤੇ ਉਹਨਾਂ ਨੇ ਕਿਹਾ ਸੀ ਇਹ ਪੁਲ ਨੂੰ ਜੋ ਹੈ ਚੌੜਾ ਕਰ ਦਿੱਤਾ ਜਾਵੇਗਾ ਤਾਂ ਕਿ ਲੋਕਾਂ ਨੂੰ ਜੋ ਹੈ ਹੋਰ ਸੁਖਾਈ ਹੋ ਸਕੇ ਤੇ ਇਸ ਪੁਲ ਦੀ ਜੋ ਹੈ ਪੂਰੀ ਮੁਰੰਮਤ ਕਰ ਦਿੱਤੀ ਜਾਵੇਗੀ। ਪਰ ਤੁਹਾਨੂੰ ਦੱਸ ਦਈਏ, ਅ, ਬੀਤੀ ਸ਼ਾਮ ਨੂੰ ਛੇ ਵਜੇ ਦੇ ਕਰੀਬ ਫਲਾਈਓਵਰ ਦੀ ਕੰਧ ਜੋ ਹੈ ਥੱਲੇ ਡਿੱਗ ਪੈਂਦੀ ਹੈ। ਇਸ ਦੇ ਨੀਚੇ ਕੋਈ ਵਾਹਨ ਨਹੀਂ ਸੀ, ਕੋਈ ਬੰਦਾ ਨਹੀਂ ਸੀ। ਅ, ਜਾਨੀ ਮਾਨੀ ਦਾ ਨੁਕਸਾਨ ਹੋਣ ਦਾ ਜਿਹੜਾ ਡਰ ਸੀ ਉਹ ਬਚਾ ਰਿਹਾ, ਕੋਈ ਨੁਕਸਾਨ ਨਹੀਂ ਹੋਇਆ। ਪਰ ਜੋ ਕੰਧ ਹੈ ਡਿੱਗੀ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਨਗਰ ਨਿਗਮ ਦੇ ਬੰਦੇ ਜੋ ਹੈ ਲੱਗੇ ਹੋਏ ਹੈ ਇਸ ਦੀ ਦੁਬਾਰਾ ਤੋਂ ਮੁਰੰਮਤ ਕਰਨ ਦੇ ਲਈ। ਲਗਾਤਾਰ ਕੰਮ ਜਾਰੀ ਹੈ, ਜਗਰਾਵਾਂ ਪੁਲ ਦੀ ਮੁਰੰਮਤ ਅ, ਚਲਦੀ ਪਈ ਹੈ ਤਾਂ ਕਿ ਇਹ ਜਲਦ ਤੋਂ ਜਲਦ ਦੁਬਾਰਾ ਤੋਂ ਰੀਬਿਲਡ ਕਰ ਸਕੀਏ। ਤੇ ਮੌਕੇ ਤੇ ਹੀ ਅ, ਨਗਰ ਨਿਗਮ ਅ, ਦੇ ਕਮਿਸ਼ਨਰ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਕਿ ਜੋ ਹੈ ਫਟਾਫਟ ਸੈਂਡ ਬੈਗਸ ਲਗਾ ਦਿੱਤੇ ਜਾਣ ਤੇ ਵਾਰਨਿੰਗ ਟੇਪ ਜੋ ਹੈ ਲਗਾ ਦਿੱਤੀ ਜਾਵੇ ਤਾਂ ਕਿ ਉਹ ਰਸਤਾ ਬੰਦ ਕਰ ਦਿੱਤਾ ਜਾਵੇ ਤਾਂ ਕਿ ਹੋਰ ਕੋਈ ਨੁਕਸਾਨ ਨਾ ਹੋ ਸਕੇ। ਇਹ ਰਸਤਾ ਜੋ ਕਿ ਇਸ ਸਮੇਂ ਬੰਦ ਹੈ। ਅ, ਰਾਮਗੜੀਆ ਕਾਲਜ ਦੇ ਕੋਲ ਜੋ ਹੈ ਇਹ ਪੁਲ ਜੋ ਉੱਪਰ ਨੂੰ ਜਾਂਦਾ ਹੈ, ਫਲਾਈਓਵਰ ਦੀ ਕੰਧ ਡਿੱਗਣ ਦੇ ਨਾਲ ਅ, ਜੋ ਹੈ ਅ, ਬਚਾ ਰਿਹਾ। ਫਲਾਈਓਵਰ ਦੀ ਕੰਧ ਬੇਸਿਕਲੀ ਜੋ ਡਿੱਗੀ ਹੈ, ਪਰ ਬਚਾ ਰਿਹਾ, ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ। ਪਰ ਇਹ ਰਸਤਾ ਇਸ ਵੇਲੇ ਬੰਦ ਕਰ ਦਿੱਤਾ ਗਿਆ ਹੈ, ਵਾਰਨਿੰਗ ਟੇਪ ਤੇ ਸੈਂਡ ਬੈਗਸ ਜੋ ਹੈ ਲਗਾ ਦਿੱਤੇ ਗਏ ਹੈ। ਨਮਸਕਾਰ ਸਰ। ਸਰ, ਜੇ ਕੱਲ ਕੰਧ ਡਿੱਗੀ ਹੈ ਤੇ ਇਹਦੀ ਮੁਰੰਮਤ ਜੋ ਹੈ ਚੱਲ ਰਹੀ ਹੈ?
ਬਿਲਕੁਲ ਜੀ, ਦੇਖੋ ਤੁਸੀਂ ਮੈਮ, ਆਪਣੀ ਆਪਣੇ ਲੈਵਲ ਤੇ ਅਸੀਂ ਲੇਬਰ ਲਾਈ ਹੋਈ ਹੈ। ਕੱਲ ਸਡਨ ਬਰਸਾਤਾਂ ਦੇ ਕਰਕੇ ਪਹਿਲਾਂ ਕੰਧ ਗਿਰ ਗਈ ਸੀ ਤੇ ਆਪਾਂ ਇਹਨੂੰ ਕੰਮ ਜਦੋਂ ਸ਼ੁਰੂ ਕਰਾਇਆ ਇਹਦਾ, ਤੇ ਇਹ ਉੱਪਰੋਂ ਦੁਬਾਰਾ ਫੇਰ ਗਿਰ ਗਈ। ਹੁਣ ਆਪਾਂ ਇਹਦਾ ਕੰਮ ਕਰਾ ਰਹੇ ਹਾਂ ਸਾਰਾ ਰਿਪੇਅਰ ਦਾ।
ਸਰ, ਪਿਛਲੇ ਦਿਨਾਂ 'ਚ ਉਹਨਾਂ ਨੇ ਕਿਹਾ ਸੀਗਾ, ਜੋ ਐਮਐਲਏ ਅਸ਼ੋਕ ਜੀ ਆ, ਉਹਨਾਂ ਨੇ ਕਿਹਾ ਸੀਗਾ ਕਿ ਇਹ ਅ, ਜੋ ਹੈ ਅੰਦਰੋਂ ਖੋਖਲੀਆਂ ਹੋ ਰਹੀਆਂ ਨੇ, ਇਸ ਦਾ ਇੱਕ ਕਾਰਨ ਚੂਹੇ ਵੀ ਹੈ ਕਿ ਚੂਹੇ ਮਿੱਟੀ ਜੋ ਹੈ ਬਾਹਰ ਖਿਸਕਾਉਂਦੇ ਰਹਿੰਦੇ ਆ। ਉਹਦਾ ਵੀ ਕੋਈ ਦੱਸੋਗੇ?
ਮੈਡਮ, ਉਹਦਾ ਹੁਣ ਹੱਲ ਇਹੀ ਅਸੀਂ ਪਰਮਾਨੈਂਟ ਕਰ ਦਿੰਦੇ ਕਿ ਇੱਥੇ ਅਸੀਂ ਜਿਹੜੀ ਆ ਫਿਲਹਾਲ ਤਾਂ ਅਸੀਂ ਇੱਕ ਟੈਂਪਰੇਰੀ ਦੀਵਾਰ ਕਰ ਦਾਂਗੇ, ਪਰ ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਪੂਰਾ ਇੱਕ ਕੰਕਰੀਟ ਦੀ ਦੀਵਾਰ ਦਾ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਕਿ ਤਾਂ ਕਿ ਉਸ ਚੀਜ਼ ਦੀ ਮਾਰ ਪਵੇ ਨਾ ਦੁਬਾਰਾ ਕਦੇ।
ਅੱਛਾ ਸਰ, ਤੇ ਜਿਹੜਾ ਚੌੜੇ ਹੋਣ ਦਾ ਪ੍ਰੋਜੈਕਟ ਸੀਗਾ ਕਿ ਆਹ ਚੌੜਾ ਹੋਏਗਾ ਪੁਲ, ਅ, ਜੋ ਹੈ ਇਹਦੀ ਅ, ਜੋ ਹੈ ਬ੍ਰੈਥ ਵਧਾ ਦਿੱਤੀ ਜਾਵੇਗੀ, ਤੇ ਉਹ ਕੰਮ ਕਦੋਂ ਤੱਕ ਹੋਏਗਾ?
ਮੈਡਮ, ਉਹਦੇ ਬਾਰੇ ਦੇਖੋ ਵੀ ਜਿਹੜਾ ਆਪਣਾ ਜੀਐਨਈ ਕਾਲਜ ਹੈਗਾ, ਉਹਦੇ ਤੋਂ ਅਸੀਂ ਡਿਜ਼ਾਈਨ ਲਈ ਉਹਨਾਂ ਨੂੰ ਕਿਹਾ ਹੋਇਆ ਵਾ ਵੀ ਜਦੋਂ ਵੀ ਉਹਨਾਂ ਵੱਲੋਂ ਇੰਸਟਰਕਸ਼ਨਸ ਹੋਣਗੇ, ਉਸ ਹਿਸਾਬ ਨਾਲ ਅੱਗੇ ਕੰਮ ਚੱਲਦਾ ਰਹੂਗਾ ਜੀ।
ਠੀਕ ਹੈ ਸਰ। ਸਰ, ਜਿਹੜੀ ਆਹ ਇੱਕੋ ਦਮ ਇਹ ਜੋ ਹੈ ਫਲਾਈਓਵਰ ਦੀ ਕੰਧ ਡਿੱਗੀ ਹੈ, ਜੇ ਕੱਲ ਜੇ ਰੱਬ ਨਾ ਕਰੇ ਕੋਈ ਵਾਹਨ ਥੱਲੇ ਹੁੰਦਾ, ਕੋਈ ਬੰਦਾ ਥੱਲੇ ਹੁੰਦਾ, ਜੇ ਕੋਈ ਮਰ ਜਾਂਦਾ ਜਾਂ ਕੋਈ ਅਣਹੋਣੀ ਵਾਪਰ ਜਾਂਦੀ ਤਾਂ ਫਿਰ ਕੀ ਹੁੰਦਾ?
ਨਹੀਂ ਮੈਡਮ, ਜਿੱਦਾਂ ਵੀ ਸਾਨੂੰ ਕੱਲ ਇਤਲਾਹ ਮਿਲੀ ਸੀ ਇੱਕ ਤੇ ਅਰਾਊਂਡ ਤਿੰਨ ਵਜੇ, ਅਸੀਂ ਮੌਕੇ ਤੇ ਅਸੀਂ ਆ ਕੇ ਉੱਪਰ ਪਹਿਲਾਂ ਅਸੀਂ ਬੈਰੀਕੇਡਿੰਗ ਕੀਤੀ ਹੈ, ਸੈਂਡ ਬੈਗ ਲਗਾਏ ਨੇ, ਬ- ਇੱਕ ਸਾਈਡ ਅਸੀਂ ਬਿਲਕੁਲ ਬੰਦ, ਮੁਕੰਮਲ ਤੌਰ ਤੇ ਬੰਦ ਕਰ ਦਿੱਤੀ ਹੈ ਤਾਂ ਕਿ ਕੋਈ ਜਾਨੀ ਮਾਲ ਨੁਕਸਾਨ ਨਾ ਹੋਵੇ। ਅਸੀਂ ਰਾਤ ਨੂੰ ਕਰਕੇ ਗਏ ਹਾਂ ਸਾਰਾ ਕੰਮ, ਲੇਬਰ ਵੀ ਰਾਤ ਸਵੇਰੇ ਲੱਗੀ ਰਹੀ ਆ। ਅੱਜ ਸਵੇਰੇ ਮਾਰਨਿੰਗ ਟਾਈਮ ਅਸੀਂ ਆਪਣੀ ਟੀਮ ਲੈ ਕੇ ਪਹੁੰਚੇ ਹਾਂ ਅਸੀਂ, ਤਾਂ ਕਿ ਅਸੀਂ ਜਲਦੀ ਤੋਂ ਜਲਦੀ ਅਸੀਂ ਕੰਮ ਆਪਣਾ ਮੁਕੰਮਲ ਕਰ ਦਈਏ। ਅਸੀਂ ਨੀਚੇ ਫਾਊਂਡੇਸ਼ਨ ਲੈਵਲ ਤੋਂ ਅਸੀਂ ਬੇਸਿਕਲੀ ਮੈਡਮ ਇਹ ਕੰਧ ਉੱਪਰੋਂ ਡਿੱਗੀ ਸੀ ਦੋ ਤੋਂ ਤਿੰਨ ਫੁੱਟ, ਮਗਰ ਅਸੀਂ ਨੀਚੋਂ ਫਾਊ- ਅਹ ਮਤਲਬ ਕਿ ਫਾਊਂਡੇਸ਼ਨ ਲੈਵਲ ਤੋਂ ਦੁਬਾਰਾ ਚੱਕ ਰਹੇ ਤਾਂ ਕਿ ਇਨ ਫਿਊਚਰ ਦਿੱਕਤ ਨਾ ਆਵੇ ਕਿਸੇ ਵੀ ਜਨਤਾ ਨੂੰ ਜਾਂ ਕਿਸੇ ਵੀ ਭਾਰੀ ਜਾਨੀ ਨੁਕਸਾਨ ਦਾ ਮਾਲ ਨਾ ਹੋਵੇ।
ਸਰ, ਉੱਪਰੋਂ ਬੰਦ ਹੈ?
ਬਿਲਕੁਲ ਮੈਡਮ, ਅਸੀਂ ਰਾਤ ਬੈਰੀਕੇਡਿੰਗ ਕਰਕੇ ਗਏ ਹਾਂ ਮੈਡਮ। ਅਸੀਂ ਰਾਤ ਘੱਟੋ ਘੱਟ ਅਸੀਂ ਇਹ ਜਿਹੜਾ ਫੁੱਟਪਾਥ ਆ, ਫੁੱਟਪਾਥ ਤੋਂ ਅਸੀਂ ਅੱਗੇ ਪੰਜ ਪੰਜ ਛੇ ਫੁੱਟ ਅੱਗੇ ਅਸੀਂ ਬੈਰੀਕੇਡਿੰਗ, ਸੈਂਡ ਬੈਗ, ਕੌਸ਼ਨ ਵਗੈਰਾ ਅਸੀਂ ਸਭ ਕੁਝ ਲਾ ਕੇ ਗਏ ਹਾਂ ਅਸੀਂ।
ਓਕੇ ਸਰ।
ਹਾਂਜੀ, ਤਾਂ ਕਿ ਕਿ ਕਿਸੇ ਵੀ ਜਨਤਾ ਨੂੰ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਅਸੀਂ ਬਕਾਇਦਾ ਅਸੀਂ ਅ, ਸਾਡੇ ਹਾਇਰ ਅਥਾਰਟੀ ਵੱਲੋਂ ਏਡੀਸੀ ਏਡੀਸੀਪੀ ਸਾਹਿਬ ਨੂੰ ਲੈਟਰ ਵੀ ਕੱਢੀ ਗਈ ਸੀ ਵੀ ਮਤਲਬ ਕਿ ਜਿਹੜੀ ਉੱਪਰ ਟ੍ਰੈਫਿਕ ਹੈ ਉਹਨੂੰ ਡਿਵਰਜਨ ਕੀਤਾ ਜਾਵੇ ਜੀ।
ਓਕੇ ਸਰ, ਕਿੰਨੇ ਟਾਈਮ 'ਚ ਕੰਮ ਪੂਰਾ ਹੋ ਜਾਏਗਾ ਹੁਣ?
Within ma'am three and four days ਅਸੀਂ ਤੁਹਾਨੂੰ ਅਸੀਂ ਵਾਲ ਖੜੀ ਕਰ ਦਾਂਗੇ ਬੈਕ ਵਿਦ ਬੈਕ ਫਿਲਿੰਗ।
ਸਰ, ਬੀਤੀ ਸ਼ਾਮ ਇਹ ਫਲਾਈਓਵਰ ਦੀ ਕੰਧ ਡਿੱਗੀ ਹੈ ਤੇ ਉਹਦੇ ਤੇ ਕੀ ਕਹਿਣਾ ਚਾਹੋਗੇ?
ਕੰਧ ਡਿੱਗੀ ਹੈ ਜੀ, ਨਹੀਂ ਡਿੱਗਣੀ ਚਾਹੀਦੀ, ਨੁਕਸਾਨ ਹੀ ਹੈ।
ਤੇ ਔਖਿਆਈ ਹੋ ਰਹੀ ਹੈ?
ਬਿਲਕੁਲ ਔਖਾਈ ਹੋ ਰਹੀ, ਰਸਤਾ ਬੰਦ ਪਿਆ ਜੀ, ਲੰਘਣ ਨੂੰ ਦੁਨੀਆ ਨੂੰ ਦਿੱਕਤ ਹੋ ਰਹੀ ਹੈ।
ਬਿਲਕੁਲ ਸਰ।
ਸਰਕਾਰਾਂ ਦਾ ਧਿਆਨ ਹੀ ਹੈ ਨਹੀਂ ਇੱਧਰ।
ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੋਗੇ?
ਸ਼ਾਸਨ ਤੋਂ ਇਹੀ ਮੰਗ ਹੈ ਇਹਨੂੰ ਜਲਦੀ ਤੋਂ ਜਲਦੀ ਠੀਕ ਕਰਨ, ਲੋਕਾਂ ਦਾ ਰਸਤਾ ਵਿਹਲਾ ਕਰਨ।
ਬਿਲਕੁਲ ਸਰ, ਜਿਵੇਂ ਉੱਪਰੋਂ ਰਸਤਾ ਬੰਦ ਹੈ, ਥੱਲੋਂ ਥੋੜਾ ਖੁੱਲ੍ਹਾ ਹੈ, ਪਰ ਥੱਲੇ ਜੋ ਹੈ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ, ਉਹਦੇ ਕਾਰਨ ਔਖਾ।
ਹੈ ਤਾਂ ਖਤਰਾ ਹੀ ਆ ਨਾ, ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਕਦੇ ਕੁਝ ਵੀ ਕੋਈ ਵਾਕਿਆ ਬੀਤ ਸਕਦਾ, ਕੋਈ ਹੋ ਸਕਦਾ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਜਗਰਾਵਾਂ ਪੁਲ ਨੂੰ ਰਸਤਾ ਜਾਂਦਾ ਹੈ ਤੇ ਪਿੱਛੇ ਸੈਂਡ ਬੈਗਸ ਤੇ ਜੋ ਹੈ ਟੇਪ ਲੱਗੀ ਹੋਈ ਹੈ ਤੇ ਜੋ ਵਾਰਨਿੰਗ ਟੇਪ ਹੈ, ਸੈਂਡ ਬੈਗਸ ਲਗਾਇਆ ਦਿੱਤੇ ਗਏ ਆ ਤਾਂ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਅ, ਪਤਾ ਲੱਗ ਸਕੇ ਕਿ ਇਧਰੋਂ ਰਸਤਾ ਬੰਦ ਹੈ। ਤੇ ਤੁਹਾਨੂੰ ਦੂਸਰੇ ਵਿਜ਼ੂਅਲਸ ਦਿਖਾਵਾਂਗੇ ਅ, ਜਿੱਥੇ ਅ, ਜਿੱਧਰਲੀ ਸਾਈਡ ਕੰਧ ਡਿੱਗੀ ਸੀ ਫਲਾਈਓਵਰ ਦੀ ਤੇ ਥੱਲੇ ਕੰਮ ਚੱਲ ਰਿਹਾ ਹੈ ਲਗਾਤਾਰ ਤਾਂ ਕਿ ਜਲਦ ਤੋਂ ਜਲਦ ਇਸ ਨੂੰ ਰੀਬਿਲਡ ਕੀਤਾ ਜਾਵੇ। ਵੀਹ ਚਾਰ ਤੋਂ ਪੰਜ ਦਿਨਾਂ ਦਾ ਸਮਾਂ ਜੋ ਕਿ ਕਹਿ ਰਿਹਾ ਹੈ ਕਿ ਇਸ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਇਹ ਦੀਵਾਰ ਪੂਰੀ ਬਣ ਕੇ ਖੜੀ ਹੋ ਜਾਵੇਗੀ। ਦੇਖਣ ਵਾਲਾ ਰਹੇਗਾ ਕਿ ਇਹ ਦੁਬਾਰਾ ਤੋਂ ਕਿੱਦਾਂ ਰੀਬਿਲਡ ਹੋਏਗਾ। ਤੇ ਤੇ ਇਦਾਂ ਦੀਆਂ ਹੋਰ ਵੀ ਖਬਰਾਂ ਨੂੰ ਜਾਣਨ ਦੇ ਲਈ ਜੁੜੇ ਰਹੋ ਵੀਡੀਓ ਜਰਨਲਿਸਟ ਸੇਵਾ ਸਿੰਘ ਦੇ ਨਾਲ। ਅਲੀਸ਼ਾ ਦੀ ਰਿਪੋਰਟ, the city headlines, Ludhiana.